ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Ruhani Jazbaat ਤੇ। ਮੈਂ ਹਾਂ ਅਜਨ। ਇੱਕ ਵਾਰ ਇੱਕ ਫਕੀਰ ਮੱਕੇ ਦੇ ਹੱਜ ਲਈ ਜਾ ਰਿਹਾ ਸੀ। ਸਫ਼ਰ ਤੈਅ ਕਰਦਿਆਂ ਉਸ ਨੂੰ ਬਹੁਤ ਪਿਆਸ ਲੱਗੀ। ਉਹ ਪਿਆਸ ਨਾਲ ਬੇਹਾਲ ਹੋ ਰਿਹਾ ਸੀ। ਦੂਰ ਦੁਰਾਡੇ ਉਜਾੜ ਵਿੱਚ ਫਕੀਰ ਨੂੰ ਇੱਕ ਖੂਹ ਨਜ਼ਰੀਂ ਪਿਆ। ਖੂਹ ਦੇ ਨੇੜੇ ਜਾਂਦਿਆਂ ਹੀ ਉਸ ਨੂੰ ਇੱਕ ਆਵਾਜ਼ ਸੁਣਾਈ ਦਿੱਤੀ, ਜੋ ਉਸੇ ਖੂਹ ਵਿੱਚੋਂ ਆ ਰਹੀ ਸੀ। ਫਕੀਰ ਨੇ ਖੂਹ ਦੇ ਲਾਗੇ ਜਾ ਕੇ ਦੇਖਿਆ ਕਿ ਇੱਕ ਕੁੱਤਾ ਖੂਹ ਵਿੱਚ ਡਿੱਗਿਆ ਪਿਆ ਸੀ। ਫਕੀਰ ਦਾ ਦਿਲ ਰਹਿਮ ਨਾਲ ਭਰ ਗਿਆ। ਕੁੱਤੇ ਦੀ ਚੀਖੋ ਪੁਕਾਰ ਸੁਣ ਕੇ ਉਸ ਨੂੰ ਆਪਣੀ ਪਿਆਸ ਹੀ ਭੁੱਲ ਗਈ। ਉਸਨੇ ਉਸ ਕੁੱਤੇ ਨੂੰ ਖੂਹ ਚੋਂ ਬਾਹਰ ਕੱਢਣ ਦਾ ਫੈਸਲਾ ਕੀਤਾ। ਉਹਨੇ ਆਪਣੀ ਦਸਤਾਰ ਨਾਲ ਆਪਣਾ ਕਮੀਜ਼ ਬੰਨ੍ਹ ਕੇ ਖੂਹ ਵਿੱਚ ਲਮਕਾ ਦਿੱਤੀ, ਪਰ ਖੂਹ ਗਹਿਰਾ ਹੋਣ ਕਰਕੇ ਉਹ ਕੁੱਤੇ ਤੱਕ ਨਾ ਪਹੁੰਚੀ। ਫਿਰ ਉਸਨੇ ਆਲਾ ਦੁਆਲਾ ਵੇਖ ਕੇ ਆਪਣਾ ਪਜਾਮਾ ਉਤਾਰ ਦਸਤਾਰ ਅਤੇ ਕਮੀਜ਼ ਨਾਲ ਬੰਨ੍ਹ ਕੇ ਖੂਹ ਵਿੱਚ ਲਮਕਾ ਦਿੱਤਾ। ਕਈ ਕੋਸ਼ਿਸ਼ਾਂ ਦੇ ਬਾਅਦ ਉਸਨੇ ਬੜੀ ਹੀ ਮਿਹਨਤ ਨਾਲ ਕੁੱਤੇ ਨੂੰ ਖੂਹ ਵਿੱਚੋਂ ਬਾਹਰ ਕੱਢ ਲਿਆ। ਹੁਣ ਫਕੀਰ ਥੱਕ ਚੁੱਕਾ ਸੀ। ਉਸਨੇ ਪਾਣੀ ਪੀ ਕੇ ਮੱਕੇ ਦੇ ਹੱਜ ਲਈ ਸਫ਼ਰ ਸ਼ੁਰੂ ਕਰਨ ਦਾ ਫੈਸਲਾ ਕੀਤਾ। ਤਦ ਹੀ ਉਸਨੂੰ ਅੱਲਾਹ ਦੀ ਤਰਫੋਂ ਇੱਕ ਆਵਾਜ਼ ਆਈ ਕਿ ਐ ਮੇਰੇ ਪਿਆਰੇ ਫਕੀਰ, ਹੁਣ ਤੈਨੂੰ ਮੱਕੇ ਦੇ ਹੱਜ ਲਈ ਜਾਣ ਦੀ ਜ਼ਰੂਰਤ ਨਹੀਂ। ਮੈਨੂੰ ਤੇਰਾ ਹੱਜ ਕਬੂਲ ਹੈ। ਤੂੰ ਮੇਰੇ ਪਿਆਰੇ ਜੀਵ ਦੀ ਜਾਨ ਬਚਾਈ ਹੈ। ਮੈਂ ਤੇਰੇ ਤੋਂ ਬਹੁਤ ਖੁਸ਼ ਹਾਂ। ਜਹਾ, ਅੱਜ ਤੋਂ ਬਾਅਦ ਤੂੰ ਜ਼ਰੇ ਜ਼ਰੇ ਵਿੱਚ ਕੇਵਲ ਮੇਰਾ ਹੀ ਦੀਦਾਰ ਕਰੇਂਗਾ। ਮੈਂ ਤੇਰਾ ਖੁਦਾ ਹਾਂ। ਇਹ ਸੁਣ ਕੇ ਫਕੀਰ ਗਦਗਦ ਹੋ ਗਿਆ। ਉਹ ਵਜਦ ਵਿੱਚ ਆ ਕੇ ਝੂਮ ਉੱਠਿਆ। ਉਹ ਸ਼ੁਕਰਾਨੇ ਨਾਲ ਭਰ ਚੁੱਕਾ ਸੀ। ਉਸ ਦੀ ਜ਼ੁਬਾਨ ਤੇ ਕੇਵਲ ਇੱਕੋ ਨਾਮ ਸੀ, ਖੁਦਾ, ਖੁਦਾ, ਖੁਦਾ। ਸੋ ਇਹ ਕੀਮਤ ਹੈ ਰਹਿਮ ਦੀ, ਦਇਆ ਦੀ। ਦਇਆ ਤੋਂ ਹੀ ਧਰਮ ਦੀ ਉਤਪਤੀ ਹੁੰਦੀ ਹੈ। ਦਇਆ ਤੋਂ ਬਿਨਾਂ ਅੱਲਾਹ ਪਾਕ ਦਾ ਦੀਦਾਰ ਹਾਸਲ ਨਹੀਂ ਹੁੰਦਾ। ਇਸੇ ਕਰਕੇ ਪਰਮਾਤਮਾ ਨੂੰ ਦਿਆਲੂ, ਕਿਰਪਾਲੂ, ਰਹੀਮ ਕਹਿੰਦੇ ਹਨ, ਜੋ ਕੇਵਲ ਤਰਸ, ਰਹਿਮ, ਮਿਹਰ ਤੇ ਦਰਦਮੰਦੀ ਨਾਲ ਨੱਕੋ ਨੱਕ ਭਰਿਆ ਹੋਇਆ ਹੈ।